ਹੈਲੋ ਸਸਿਕਾਲ ਦੋਸਤੋ ਅਸੂਰ ਸਰੇ ਲਾਈਵ ਜਿਹੜੇ ਆਪਾਂ ਹੋਏ ਆਂ ਨੀਲੀ ਰਾਬੀ ਦੀਆਂ ਮੱਝਾਂ ਨੀਲੀ ਰਾਬੀ ਦੀਆਂ ਮੱਝਾਂ ਜਿਹੜੀਆਂ ਨੇ ਤਿੰਨ ਨੀਲੀ ਰਾਬੀ ਦੀਆਂ ਤਿੰਨ ਮੱਝਾਂ ਜਿਹੜੀਆਂ ਨੇ ਆ ਗਈਆਂ ਨੇ ਇੱਥੇ ਜਲਾਲਾਬਾਦ ਦੇ ਵਿੱਚ ਲਿਬੜੀਆਂ ਤੇ ਬੜੀਆਂ ਅੜਾ ਦੀ ਮਾਰ ਤੁਹਾਨੂੰ ਸਾਰਿਆਂ ਨੂੰ ਹੀ ਪਤਾ ਹੈ ਜਲਾਲਾਬਾਦ ਏਰੀਆ ਦੇ ਵਿੱਚ ਖੜੀਆਂ ਨੇ ਨਾ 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 ਬੇਟਾ ਨਾ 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 ਵੀਰੇ ਕਿਉਂ ਮਾਰੀ ਜਮਾ ਦਰੀਆਂ ਨਹੀਂ ਨਹੀਂ ਦਰੀਆਂ ਗੇ ਰਾਬੀਆਂ ਮਾਰੀ ਜਮਾ ਇਹ ਨੰਬਰ ਨੰਬਰ ਅਗ ਲੱਗੇ ਵੇਣੋ ਬੇ ਨੰਬਰ ਲੱਗਿਆ ਯਾਰ ਟੈਗ ਲੱਗਿਆ ਹਾਂ ਟੈਗ ਨਾਲ ਫੋਟੋ ਕਰੀਂ ਆਪਾਂ ਇਹਨਾਂ ਨੂੰ ਚੈੱਕ ਕਰਾ ਲੈਣੇ ਇੱਕ ਤਾਂ ਫੋਟੋ ਕਰਾਓ ਚੈੱਕਰ ਟੈਗ ਤੋਂ ਪਤਾ ਲੱਗ ਜਾਏਗਾ ਟੈਗ ਤੇ ਫੋਟੋ ਕਰਾ ਲਓ ਲਓ ਜੀ ਇਹਨੂੰ ਵੀਡੀਓ ਨੂੰ ਕਰਦੇ ਆ ਸ਼ੇਅਰ ਮੱਝਾਂ ਜਿਹੜੀਆਂ ਨੇ ਨਾ ਟੈਗ ਦੇ ਨੇੜੇ ਉਹ ਕਰਕੇ ਫੋਟੋ ਕਰ ਨੇੜੇ ਬਿਲਕੁਲ ਓਹ ਹੋ ਹੋ ਨਾ ਵੀ ਆਓ ਡਰੀਆਂ ਫਿਰ ਸਾਡੇ ਤੋਂ ਦੂਰ ਦੰਦਾਰ ਹੋਰ ਪੰਨਦੀਆਂ ਨਾ ਕਰੋ ਇੱਧਰ ਆ ਜਾਈ ਪਿੱਛੇ ਜਾ ਪਿੱਛੇ ਕੋਈ ਗੱਲ ਨਹੀਂ ਉਹੋ ਜਿਹਾ ਲੱਗ ਮੈਂ ਖੁਦ ਪਸ਼ੂਆਂ ਦਾ ਡਾਕਟਰ ਹੈਗਾ ਕੋਈ ਗੱਲ ਕਰ ਸਾਰੀ ਡਿਟੇਲ ਨਿਕਲ ਆਵੇਗੀ ਮਾੜੀ ਇਹਨਾਂ ਖਿੱਚ ਕੇ ਨਾ ਡਾਕਟਰ ਨੂੰ ਭੇਜ ਦੇ ਲਓ ਜੀ ਸੌਰੀ ਗੁਸਤਾਖੀ ਮਾਫ ਵੀ ਇਹ ਤਿੰਨ ਝੋਟੀਆਂ ਨੇ ਦੋ ਮੱਝਾਂ ਨੇ ਇੱਕ ਝੋਟੀ ਹੈ ਨਾ ਤੇ ਇਹ ਕਰਮਾਂ ਵਾਲੀਆਂ ਵਿਚਾਰੀਆਂ ਕਿਧਰੋਂ ਕਿਧਰ ਡਰ ਕੇ ਨਹੀਂ ਪਤਾ ਵੀ ਕਿਧਰੋਂ ਨੇ ਕਿੰਨਾਂ ਦੀਆਂ ਨੇ ਹੈ ਨਾ ਤੇ ਲਿਬੜੀਆਂ ਤਿਬੜੀਆਂ ਜੇ ਨੀਲੀ ਰਾਵੀ ਦੀਆਂ ਚੰਗੀਆਂ ਝੋਟੀਆਂ ਨੇ ਕਰਮਾਂ ਵਾਲੀਆਂ ਹੈ ਨਾ ਹੈ ਨੰਬਰ ਆ ਗਿਆ ਇਹ ਆ ਟੈਗ ਦਾ ਨੰਬਰ ਵੀ ਵਿੱਚ ਤੁਹਾਨੂੰ ਆਪਾਂ ਪਾ ਦੇਾਂਗੇ ਕੋਈ ਜਾਣਕਾਰ ਹੋਵੇ ਤੇ ਕੱਢ ਲਵੇ ਨਾ ਹੋਰ ਨੇੜੇ ਕਰਕੇ ਕਰ ਲਪਾਵੇਂ ਇਹ ਕਰਮਾ ਵਾਲੀਆਂ ਮੱਝਾਂ ਵਿਚਾਰੀਆਂ ਨਾ ਖੁੱਲੀਆਂ ਪੜਕਾਂ ਦੀਆਂ ਇੱਥੇ ਪਹੁੰਚ ਗਈਆਂ ਨੇ 2010 ਤੇ 41 ਹੈ ਨਹੀਂ 2010 41 ਉਤਲਾ ਨੰਬਰ ਕੋਈ ਹੋਰ ਨਹੀਂਗਾ 2010 41 ਹੈ ਇੱਕ ਤੇ ਟੈਗ ਲੱਗਿਆ ਇਹ ਨੇੜੇ ਇਥੇ ਜਲਾਲਾਬਾਦ ਦੇ ਵਿੱਚ ਖੜੀਆਂ ਨੇ ਨੀਲੀ ਰਵੀ ਦੀਆਂ ਮੱਝਾਂ ਕਰਮਾ ਵਾਲੀਆਂ ਕਿਸੇ ਪਾਸੇ ਆ ਗਈਆਂ ਨੇ ਵੀਡੀਓ ਨੂੰ ਕਰ ਦਿਓ ਸ਼ੇਅਰ ਤਾਂ ਜੋ ਕਿ ਉਹਥੇ ਟਿਕਾਣੇ ਤੇ ਪਹੁੰਚਾਈਆਂ ਜਾ ਸਕਣ ਆਪ ਦੀ ਨਿਸ਼ਾਨੀ ਦੇ ਕੇ ਸਾਰੇ ਨਵ ਵਿਚਾਰਿਆਂ ਨੇ ਜਿਨ੍ਹਾਂ ਦੇ ਘਰੇ ਆ ਗਈਆਂ ਨੇ ਜਲਾਲਾਬਾਦ ਦੇ ਵਿੱਚੋਂ ਕਹਿੰਦੇ ਨੇ ਉਹ ਪਰਲੀ ਸਾਈਡ ਤੋਂ ਆ ਰਹੀਆਂ ਸੀ ਰੋਡ ਤੋਂ ਮੁੰਡਾ ਆਪਣਾ ਸੀ ਨਾਲ ਉਹਨੇ ਫੋਨ ਕੀਤਾ ਹਾਂ ਤੇ ਇਹ ਕਰਮਾ ਵਾਲੀਆਂ ਨਾ ਏ ਸਾਹਮਣੇ ਵੀਡੀਓ ਨੂੰ ਸ਼ੇਅਰ ਕਰਨਾ ਨਾ ਭੁੱਲਿਆ ਜੀ ਕਿਉਂਕਿ ਕਟੋ-ਕਟ ਵੀ 3-4 ਲੱਖ ਦਾ ਡੰਗਰ ਨੇ ਕਰਮਾ ਵਾਲੇ ਹਨਾ 4 ਲੱਖ ਦੇ ਕਰਮਾ ਵਾਲੇ ਡੰਗਰ ਨੇ ਤੇ ਸਾਰਿਆਂ ਵੀਰਾਂ ਤੱਕ ਵੀਡੀਓ ਨੂੰ ਕਰ ਦਿਓ ਸ਼ੇਅਰ ਤੇ ਹੁਣ ਹਾਲਾਤ ਹੀ ਉਹੋ ਜਿਹੇ ਬਣੇ ਨੇ ਤੁਹਾਡੇ ਸਾਹਮਣੇ ਬਾਹਰ ਨਾ ਚਲੀ ਜਾਣ ਵੇਖੋ ਏ ਗੇਟ ਬੰਦ ਕਰ ਲਓਗੇ ਗੇਟ ਬੰਦ ਕਰ ਲਓ ਜੀ ਤੇ ਆਹ ਵੀਡੀਓ ਨੂੰ ਸ਼ੇਅਰ ਕਰਦੇ ਹਾਂ ਜੀ ਇਹ 3-4 ਲੱਖ ਦਾ ਕਰਮਾ ਵਾਲਾ ਮਾਲ ਹੈ ਕਿਸੇ ਦਾ 3-4 ਤੁਸੀਂ ਇਹ ਵੇਖ ਲਓ ਨੂੰ ਕਰ ਦਿਓ ਸ਼ੇਅਰ ਇਹਨਾਂ ਦਾ ਨੰਬਰ ਮੈਂ ਵਿੱਚ ਲੈ ਲਾਂਗਾ ਪੀਰ ਜੀ ਉਹਨਾਂ ਦਾ ਜਿਨ੍ਹਾਂ ਨੇ ਘਰੇ ਖੜੀਆਂ ਨੇ ਹਨਾ ਨੰਬਰ ਆਪਾਂ ਨਾਲ ਪਾ ਦੇਾਂਗੇ ਪਾਉ ਦਾ ਨੰਬਰ ਹੈ ਕੋਈ ਜਿਨ੍ਹਾਂ ਜਿਨ੍ਹਾਂ ਦਾ ਤੁਹਾਡੇ ਘਰ ਦਾ ਕਿੰਨਾ ਨੰਬਰ ਪੈਂਦਾ ਪਾਉ ਦਾ ਤੁਹਾਡਾ ਆਪਦਾ ਨੰਬਰ 98775 76 76 93 98775 ਤੇ 769 36 ਆਈਆ ਲੈ ਇੱਕ ਹੋਰ ਦੇ ਦੋ ਫਿਰ 99654 94654 55353 5353 ਤੇ ਨਿਸ਼ਾਨੀ ਦੱਸ ਕੇ ਪੂਰੇ ਪ੍ਰੂਫਾਂ ਦੇ ਨਾਲ ਮਿਲਣੀਆਂ ਨੇ ਇਹ ਨਵੇਂ ਕੋ ਐਵੇਂ ਲੱਗਿਆ ਹੋਵੇ ਤੇ ਕਵੇਂ ਮੈਂ ਲੈ ਜਾਣਾ 4 ਲੱਖ ਦਾ ਮਾਲ ਏ ਇਹ ਅਗਲੇ ਜਿਹੜੇ ਨੇ ਵੀ ਜ਼ਿਮੀਂਦਾਰ ਪਰਿਵਾਰ ਏ ਚੰਗਾ ਪਰਿਵਾਰ ਏ ਪੂਰੀ ਤਸੱਲੀ ਕਰਕੇ ਮੰਜਾ ਦੇਣਗੇ ਅਗਲੇ ਨਹੀਂ ਤੇ ਇਹਨਾਂ ਕੋਲ ਖੜੀਆਂ ਨੇ ਹਨਾ ਤੇ ਲੋ ਜੀ ਆ ਸਾਰਾ ਟੈਗ ਤੋਂ ਨੰਬਰ ਉੱਤੇ ਲੱਗਿਆ ਹੋਇਆ ਕੁਝ ਹਾਂ ਚੱਲ ਜਾਰੀ ਰਹਿਣਾ ਹਾਂ ਮੈਂ ਚਾਰੀ ਨੇ ਭੁਖੀਆਂ ਪਿਆਸੀਆਂ ਖੜੀਆਂ ਨੇ ਸੋ ਵੀਡੀਓ ਨੂੰ ਸ਼ੇਅਰ ਕਰਦੇ ਜੇ ਆਪ ਦਾ ਫਰਜ਼ ਸਮਝਦੇ ਹੋਵੇ ਹਾਂ ਲੋ ਜੀ ਆ ਡੰਗਰ ਇੱਥੇ ਕਰਮਾ ਵਾਲੇ ਖੜੇ ਨੇ ਤੇ ਵੀਡੀਓ ਨੂੰ ਸ਼ੇਅਰ ਜ਼ਰੂਰ ਕਰਿਓ ਜੀ ਧੰਨਵਾਦ